ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪਫੁਲੀ ਸਾਰੇ ਤੁਸੀਂ ਵਧੀਆ ਹੋਵੋਗੇ। ਸੋ ਅੱਜ ਦੀ ਅਸੀਂ ਇਸ ਕਲਾਸ ਦੇ ਵਿੱਚ ਸਟਾਰਟ ਕਰਾਂਗੇ ਕੰਟੀਨਿਊਸ ਐਂਡ ਕੰਪਰੀਹੈਂਸਿਵ ਇਵੈਲੂਏਸ਼ਨ, ਲਗਾਤਾਰ ਅਤੇ ਵਿਆਪਕ ਮੁਲਾਂਕਣ ਜਿਹਨੂੰ ਅਸੀਂ ਬੋਲਦੇ ਹਾਂ। ਸੋ ਇਹ ਸਾਡਾ 28ਵਾਂ ਪਾਰਟ ਹੋਵੇਗਾ ਜੀ ਅੱਜ ਦਾ। ਇਸ ਤੋਂ ਪਹਿਲਾਂ ਅਸੀਂ 27 ਪਾਰਟ ਜਿਹੜੇ ਹੈਗੇ ਨੇ CDP ਦੇ, ਉਹ ਕੰਪਲੀਟ ਕਰ ਚੁੱਕੇ ਹਾਂ। ਉੱਪਰ ਆਈ ਬਟਨ ਤੇ ਪਲੇਲਿਸਟ ਦਾ ਲਿੰਕ ਆ ਰਿਹਾ ਹੋਊਗਾ, ਉੱਥੇ ਜਾ ਕੇ ਤੁਸੀਂ ਉਹ 27 ਪਾਰਟ ਦੇਖ ਸਕਦੇ ਹੋ। ਸੋ ਅੱਜ ਦਾ ਜੋ ਆਪਣਾ ਟੌਪਿਕ ਹੈ, ਕਾਫੀ ਇੰਪੋਰਟੈਂਟ ਹੈ, ਕਾਫੀ ਕੁਐਸਚਨ ਜਿਹੜੇ ਹੈਗੇ ਨੇ ਪੇਪਰ ਦੇ ਵਿੱਚ ਇਹਦੇ ਵਿੱਚੋਂ ਆਉਂਦੇ ਨੇ। ਸੋ ਪਹਿਲਾਂ ਤਾਂ ਸਮਝਦੇ ਹਾਂ ਆਪਾਂ ਇਹਦਾ ਮੀਨਿੰਗ ਕੀ ਹੈ। ਜੋ ਕੰਟੀਨਿਊਸ ਐਂਡ ਕੰਪਰੀਹੈਂਸਿਵ ਇਵੈਲੂਏਸ਼ਨ ਹੈ, ਇਹਨੂੰ ਜੀ ਅਸੀਂ CCE ਵੀ ਬੋਲ ਦਿੰਨੇ ਆ, ਠੀਕ ਹੈ। ਪਹਿਲਾਂ ਤਾਂ ਯਾਦ ਰੱਖਣਾ, ਸ਼ਾਰਟ ਫਾਰਮ ਹੈ ਇਹਦੀ CCE। So it cover all aspects of learner development. ਸੋ ਇਹਦੀ ਡੈਫੀਨੇਸ਼ਨ ਹੈ ਜਿਹਦੇ ਵਿੱਚ ਸਭ ਕੁਝ ਕਵਰ ਹੋ ਜਾਏਗਾ। ਸੋ ਇਹ ਵਿਦਿਆਰਥੀ ਦੇ ਵਿਕਾਸ ਦੇ ਸਾਰੇ ਪੜਾਵਾਂ ਨੂੰ ਧਿਆਨ ਵਿੱਚ ਰੱਖਦਾ ਹੈ ਜਾਂ ਕਹਿ ਲਓ ਕਵਰ ਕਰਦਾ ਹੈ। ਸੋ ਇੱਕ ਜੋ ਬੱਚੇ ਦੀ ਨਾ, ਕਿ ਇਹ ਮੰਨੋ ਕਿ ਬੱਚੇ ਦੇ ਸਕੂਲ ਦੇ ਅੰਦਰ ਜਾਣ ਤੋਂ ਲੈ ਕੇ, ਠੀਕ ਹੈ, ਸਕੂਲ ਤੇ ਬਾਹਰ ਨਿਕਲਣ ਤੱਕ ਜੋ ਵੀ ਉਹ ਐਕਟੀਵਿਟੀਜ਼ ਕਰਦਾ, ਦੇਖੋ ਇੱਕ ਤਾਂ ਉਹ ਆਪਦੇ ਪੀਰੀਅਡ ਵਗੈਰਾ ਲਾਉਂਦਾ ਬੱਚਾ, ਸਬਜੈਕਟ ਪੀਰੀਅਡ ਹੋ ਗਏ, ਇਸ ਤੋਂ ਇਲਾਵਾ ਜੋ ਦੂਸਰੀਆਂ ਕੋ ਕਰਿਕੂਲਰ ਐਕਟੀਵਿਟੀਜ਼ ਵੀ ਉਹ ਕਰਦਾ ਨਾ, ਉਹ ਸਭ ਨੂੰ ਮਿਲਾ ਕੇ ਹਨਾ, ਉਹ ਸਭ ਕਾਦੇ ਵਿੱਚ ਕਵਰ ਹੋ ਜਾਂਦਾ ਜੀ? Continuous and comprehensive evaluation ਵਿੱਚ। ਸੋ ਇੱਕ ਤਰ੍ਹਾਂ ਨਾਲ ਮੈਂ ਬੋਲ ਸਕਦਾ ਕਿ ਜੋ ਬੱਚੇ ਦੀ ਹੋਲਿਸਟਿਕ, ਠੀਕ ਹੈ, ਹੋਲਿਸਟਿਕ ਮਤਲਬ ਕੰਪਲੀਟ ਆਲ ਡਿਵੈਲਪਮੈਂਟ ਇਹਦੇ ਵਿੱਚ ਕਵਰ ਹੁੰਦੀ ਹੈ। ਸੋ ਬਹੁਤ ਵਧੀਆ ਅਪਰੋਚ ਹੈ CCE, ਜਾਂ ਕਹਿ ਲਓ 360 ਡਿਗਰੀ ਵੀ ਬੋਲ ਦਿੰਦੇ ਆ ਹਨਾ, ਕਿ ਬੱਚਾ ਪੂਰੇ ਦਾ ਪੂਰਾ 360 ਡਿਗਰੀ ਜਿਹੜੀ ਉਹਦੀ ਡਿਵੈਲਪਮੈਂਟ ਹੈ ਉਹਦੇ ਵਿੱਚ ਕਵਰ ਹੋ ਜਾਂਦੀ ਹੈ। ਸਟੱਡੀ ਵੀ ਆ ਗਈ, ਬਾਕੀ ਚੀਜ਼ਾਂ ਵੀ ਆ ਗਈਆਂ, ਸਭ ਕੁਝ ਆ ਗਿਆ। ਸੋ ਇਹਨੂੰ ਆਪਣੇ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ 2009-10 ਦੇ ਕਰੀਬ CBSE ਨੇ ਸਟਾਰਟ ਕੀਤਾ ਸੀਗਾ CCE ਨੂੰ, ਕੰਟੀਨਿਊਸ ਐਂਡ ਕੰਪਰੀਹੈਂਸਿਵ ਇਵੈਲੂਏਸ਼ਨ ਨੂੰ। ਸੋ ਇਹ ਤੁਹਾਨੂੰ ਕਲੀਅਰ ਹੋ ਗਿਆ। ਹੁਣ ਇਹਨੂੰ ਆਪਾਂ ਥੋੜਾ ਜਿਹਾ ਹੋਰ ਡਿਟੇਲ ਸਮਝਦੇ ਹਾਂ, ਕਿਉਂਕਿ ਇਹਦੇ ਵਿੱਚ ਜੋ ਸ਼ਬਦ ਨੇ ਨਾ ਕੰਟੀਨਿਊਸ ਐਂਡ ਕੰਪਰੀਹੈਂਸਿਵ, ਇਹਨਾਂ ਦਾ ਮੀਨਿੰਗ ਸਮਝਦੇ ਹਾਂ। ਇਵੈਲੂਏਸ਼ਨ ਦਾ ਆਪਾਂ ਨੂੰ ਪਤਾ ਹੀ ਹੈ, ਮੁਲਾਂਕਣ ਕਰਨਾ ਹਨਾ, ਇਵੈਲੂਏਸ਼ਨ ਕਰਨੀ, ਜੋ ਕਿ ਆਪਾਂ ਨਾਰਮਲੀ ਸਕੂਲਸ ਦੇ ਵਿੱਚ ਬੱਚਿਆਂ ਦੀ ਕਰਦੇ ਹਾਂ। ਸੋ ਕੰਟੀਨਿਊਸ ਦੇਖੋ, ਪਹਿਲਾ ਸ਼ਬਦ ਆਇਆ ਇਹਦੇ ਵਿੱਚ ਕੰਟੀਨਿਊਸ। ਕੰਟੀਨਿਊਸ ਦਾ ਮਤਲਬ ਕਿ ਜੋ ਬੱਚੇ ਦੀ ਆਪਾਂ ਇਵੈਲੂਏਸ਼ਨ ਕਰਨੀ ਹੈ, ਠੀਕ ਹੈ, ਉਹ ਲਗਾਤਾਰ ਹੀ ਕਰਨੀ ਹੈ। ਕੰਟੀਨਿਊਸ ਦਾ ਮਤਲਬ ਲਗਾਤਾਰ। ਲਗਾਤਾਰ ਡੇਲੀ ਬੇਸਿਸ ਤੇ ਵੀ ਹੋ ਸਕਦਾ। ਦੇਖੋ ਆਪਾਂ ਡੇਲੀ ਟੈਸਟ ਵੀ ਲੈਂਦੇ ਆ ਬੱਚਿਆਂ ਦੇ, ਵੀਕਲੀ ਮਤਲਬ ਹਫਤੇ ਬਾਅਦ ਵੀ ਹੋ ਸਕਦਾ ਕਿ ਹਫਤੇ ਬਾਅਦ ਟੈਸਟ ਵਗੈਰਾ ਰੱਖਿਆ, ਜਾਂ ਮੰਥਲੀ ਵੀ ਹੋ ਸਕਦਾ। ਸੋ ਜੋ ਇਵੈਲੂਏਸ਼ਨ ਹੈ ਬੱਚੇ ਦੀ, ਕੱਲੀ ਸਟੱਡੀ ਨਹੀਂ, ਬਾਕੀ ਚੀਜ਼ਾਂ ਵੀ ਕਵਰ ਹੁੰਦੀਆਂ ਨੇ, ਉਹ ਆਪਾਂ ਕੰਟੀਨਿਊਸ ਰੱਖਣੀ ਹੈ, ਲਗਾਤਾਰ ਰੱਖਣੀ ਹੈ। ਇਹ ਨਹੀਂ ਕਿ 365 ਦਿਨ ਬੱਚੇ ਨੂੰ ਪੜ੍ਹਾਈ ਗਏ, ਉਸ ਤੋਂ ਬਾਅਦ ਲਾਸਟ 'ਤੇ ਆ ਕੇ ਇੱਕ ਦਿਨ ਪੇਪਰ ਲੈ ਲਿਆ 3 ਘੰਟੇ ਦਾ, ਹਨਾ। ਮਤਲਬ ਇਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਲਗਾਤਾਰ ਰੱਖਣੀਆਂ ਨੇ, ਟੈਸਟ ਵਗੈਰਾ ਸਾਰਾ ਕੁਝ ਆ ਗਿਆ। ਸੋ ਕੰਟੀਨਿਊਸ ਦਾ ਮਤਲਬ ਹੈ ਲਗਾਤਾਰਤਾ ਦੇ ਵਿੱਚ ਆਪਾਂ ਜੋ ਬੱਚੇ ਦੀ ਡਿਵੈਲਪਮੈਂਟ ਹੈ, ਉਹਨੂੰ ਦੇਖਣਾਗਾ। ਅੱਛਾ, ਦੂਸਰਾ ਸ਼ਬਦ ਹੈ ਜੀ ਕੰਪਰੀਹੈਂਸਿਵ। ਕੰਪਰੀਹੈਂਸਿਵ ਦੀ ਪੰਜਾਬੀ ਹੁੰਦੀ ਹੈ ਵਿਸਥਾਰ, ਹਨਾ? ਵਿਸਥਾਰ ਨਾਲ ਦੇਖਣਾ ਆਪਾਂ ਸਾਰਾ ਕੁਝ। ਸੋ ਕੀ ਕੁਝ ਦੇਖਣਾ, ਦੇਖੋ, ਇੱਥੇ ਮੈਂ ਥੋੜਾ ਹੋਰ ਈਜ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਤਾਂ ਬੱਚੇ ਦਾ ਅਕੈਡਮਿਕ ਪਾਰਟ ਹੋ ਗਿਆ, ਮਤਲਬ ਉਹਦੀ ਸਟੱਡੀ ਵਗੈਰਾ ਹੋ ਗਈ, ਜੋ ਉਹਦੇ ਪੀਰੀਅਡ ਲੱਗਦੇ ਨੇ, ਦੇਖੋ, ਠੀਕ ਹੈ ਜੀ। ਇੱਕ ਤਾਂ ਉਹਦਾ ਅਕੈਡਮਿਕ ਪਾਰਟ, ਦੂਸਰਾ ਕੰਪਰੀਹੈਂਸਿਵ ਦੇ ਵਿੱਚ ਹੋਰ ਕਿਹੜੀ ਚੀਜ਼ ਆਪਾਂ ਦੇਖਣੀ ਹੈ? ਉਹਦੀਆਂ ਕੋ ਕੈਰੀਕੂਲਰ ਐਕਟੀਵਿਟੀਜ਼, ਜੋ ਸਟੱਡੀ ਤੋਂ ਇਲਾਵਾ ਉਹ ਬਾਕੀ ਚੀਜ਼ਾਂ ਕਰਦਾ ਗਾ। ਉਹਦੇ ਵਿੱਚ ਕੀ ਕੁਛ ਆ ਜਾਂਦਾ ਜੀ? ਡਾਂਸ ਵਗੈਰਾ ਹੋ ਸਕਦਾ ਹੈ, ਸਿੰਗਿੰਗ ਆ ਸਕਦੀ ਹੈ, ਸਪੋਰਟਸ ਆ ਸਕਦਾ ਹੈ, ਇਸ ਤੋਂ ਇਲਾਵਾ ਆਰਟ, ਡਰਾਇੰਗ, ਹਨਾ, ਇਹ ਸਾਰੀਆਂ ਚੀਜ਼ਾਂ ਕਵਰ ਹੋ ਜਾਣਗੀਆਂ। ਸੋ ਕੁੱਲ ਮਿਲਾ ਕੇ ਸਕੂਲ ਦੇ ਵਿੱਚ ਬੱਚਾ ਜੋ ਵੀ ਐਕਟੀਵਿਟੀਜ਼ ਕਰਦਾ ਗਾ, ਠੀਕ ਹੈ, ਆਪਣੇ ਰੈਗੂਲਰ ਸਬਜੈਕਟ ਵੀ ਪੜ੍ਹਦਾ ਗਾ, ਬਾਕੀ ਐਕਟੀਵਿਟੀਜ਼ ਵੀ ਕਰਦਾ ਗਾ, ਉਹਨਾਂ ਸਾਰਿਆਂ ਦਾ ਮੁਲਾਂਕਣ, ਠੀਕ ਹੈ, ਇਹਨੂੰ ਆਪਾਂ ਬੋਲ ਦਾਂਗੇ ਕੰਟੀਨਿਊਸ ਐਂਡ ਕੰਪਰੀਹੈਂਸਿਵ ਇਵੈਲੂਏਸ਼ਨ। ਮਤਲਬ ਲਗਾਤਾਰ ਅਤੇ ਲਗਾਤਾਰ ਮੁਲਾਂਕਣ ਕਰਨਾ ਤੇ ਵਿਆਪਕ ਮੁਲਾਂਕਣ ਕਰਨਾ, ਮਤਲਬ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਕਰਨਾ। ਇਹ ਨਹੀਂ ਵੀ ਇਕੱਲੇ ਸਬਜੈਕਟ ਦਾ ਟੈਸਟ ਲੈ ਲਿਆ ਤੇ ਉਹ ਮਤਲਬ ਉਹਦੇ ਨਾਲ ਬਸ ਜਿੰਨੇ ਪਰਸੈਂਟ ਆ ਗਏ ਵੀ ਉਹੀ ਦੇਖਣੇ ਨੇ। ਬਾਕੀ ਜੋ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਉਹ ਵੀ ਅਸੀਂ ਨਾਲ ਜੀ ਧਿਆਨ ਦੇ ਵਿੱਚ ਰੱਖਾਂਗੇ। ਸੋ I hope ਕਿ ਇੱਥੋਂ ਤੱਕ ਤੁਹਾਨੂੰ ਕਲੀਅਰ ਹੋਊਗਾ। ਇੱਕ ਤਾਂ ਤੁਸੀਂ ਇਹਦੀ ਫੁੱਲ ਫਾਰਮ ਯਾਦ ਕਰਨੀ ਹੈ ਕਿ CCE ਦੀ ਫੁੱਲ ਫਾਰਮ ਕੀ ਹੈ, ਠੀਕ ਹੈ ਜੀ। ਪੇਪਰ 'ਚ ਡਾਇਰੈਕਟ ਹੀ ਇਹ ਕੁਐਸਚਨ ਆਏ ਹੋਏ ਨੇ, ਲਾਸਟ 'ਚ ਆਪਾਂ ਦੇਖਾਂਗੇ, ਕੰਟੀਨਿਊਸ ਐਂਡ ਕੰਪਰੀਹੈਂਸਿਵ ਇਵੈਲੂਏਸ਼ਨ, ਠੀਕ ਹੈ। ਬਾਕੀ ਕਿ ਹੋਲਿਸਟਿਕ ਡਿਵੈਲਪਮੈਂਟ ਚੈੱਕ ਹੁੰਦੀ ਹੈ, 360 ਡਿਗਰੀ ਆਲ ਐਸਪੈਕਟ ਬੱਚੇ ਦੇ ਕਵਰ ਹੁੰਦੇ ਨੇ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਾਈਂਡ ਦੇ ਵਿੱਚ ਰੱਖੋਗੇ। ਸੋ ਇੰਨਾ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਆਪਣੀ ਅਗਲੀ ਸਲਾਈਡ ਵੱਲ। ਹਾਂਜੀ, ਸਾਡਾ ਨੈਕਸਟ ਆ ਗਿਆ ਟਾਈਪਸ ਆਫ ਅਸੈਸਮੈਂਟ, ਅੰਕਲਨ ਦੇ ਪ੍ਰਕਾਰ। ਦੇਖੋ, ਇਸ ਪੂਰੀ ਕਲਾਸ ਨੂੰ ਮੈਂ ਇਸ ਪੂਰੇ ਟੌਪਿਕ ਨੂੰ ਤਿੰਨ ਸਲਾਈਡਾਂ ਦੇ ਵਿੱਚ ਹੀ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਨਹੀਂ ਕਿ ਜੋ ਸਲਾਈਡ ਤੇ ਲਿਖਿਆ ਇਹੀ ਇੰਪੋਰਟੈਂਟ ਹੈ, ਇਸ ਦੇ ਨਾਲ ਨਾਲ ਮੈਂ ਹੋਰ ਵੀ ਕਾਫੀ ਚੀਜ਼ਾਂ ਦੱਸੂੰਗਾ, ਲਿਖੂੰਗਾ, ਕੁਝ ਬੋਲ ਕੇ ਦੱਸੂੰਗਾ। ਸੋ ਮੈਂ ਪਹਿਲਾਂ ਵਾਲੀਆਂ ਕਲਾਸਿਸ ਦੇ ਵਿੱਚ ਵੀ ਕਹਿਣਾ ਹੁੰਦਾ ਕਿ ਸਲਾਈਡ ਤੇ ਤਾਂ ਜੋ ਮੈਂ 33-40% ਲਿਖਿਆ, 33% ਮੈਂ ਬੋਲੂੰਗਾ ਤੇ 33% ਕੁਝ ਹੋਰ ਲਿਖੂੰਗਾ with the help of pencil ਇੱਥੇ। ਤਾਂ ਕਰਕੇ ਸਾਰਾ ਕੁਝ ਇੰਪੋਰਟੈਂਟ ਹੈ, ਫੇਰ ਹੀ ਤੁਹਾਡਾ 100% ਜਿਹੜੀ ਤੁਹਾਡੀ ਲਰਨਿੰਗ ਹੈ ਜੀ, ਉਹ ਸਹੀ ਹੋਏਗੀ, ਅਗਰ ਤੁਸੀਂ ਇੱਦਾਂ ਪ੍ਰੋਪਰ ਸੁਣੋਗੇ ਤਾਂ। ਤਾਂ ਇਹਦੇ ਵਿੱਚ ਟਾਈਪਸ ਆਫ ਅਸੈਸਮੈਂਟ ਆ ਗਈਆਂ, ਅੰਕਲਨ ਦੇ ਪ੍ਰਕਾਰ। ਸੋ ਪਹਿਲਾ ਹੈਗਾ ਅਸੈਸਮੈਂਟ ਫਾਰ ਲਰਨਿੰਗ। ਅਗਰ ਤੁਸੀਂ ਫਸਟ ਨੂੰ ਦੇਖੋ ਤਾਂ ਇਹਦੇ ਵਿੱਚੋਂ ਕੁਐਸਚਨ ਪੇਪਰ ਦੇ ਵਿੱਚ ਆਪਣੇ ਲਈ ਬਣਦੇ ਹੀ ਬਣਦੇ ਨੇ, ਤਾਂ ਕਰਕੇ ਥੋੜਾ ਧਿਆਨ ਨਾਲ ਸੁਣਨ ਦੀ ਕੋਸ਼ਿਸ਼ ਕਰਨੀ। ਅਸੈਸਮੈਂਟ ਫਾਰ ਲਰਨਿੰਗ, ਦੂਜਾ ਹੈ ਜੀ ਅਸੈਸਮੈਂਟ ਆਫ ਲਰਨਿੰਗ, ਤੀਜਾ ਹੈ ਅਸੈਸਮੈਂਟ ਐਜ਼ ਲਰਨਿੰਗ, ਠੀਕ ਹੈ। ਤਿੰਨਾਂ 'ਚ ਫਰਕ ਸਮਝਦੇ ਹਾਂ ਹੁਣ। ਸੋ ਪੰਜਾਬੀ ਵਾਲੇ ਪੰਜਾਬੀ ਨੋਟ ਕਰ ਸਕਦੇ ਹੋ। ਅਸੈਸਮੈਂਟ ਫਾਰ ਲਰਨਿੰਗ ਨੂੰ ਸਿੱਖਣ ਲਈ ਅੰਕਲਨ ਕਹਿੰਦੇ ਹਾਂ ਅਸੀਂ, ਅਸੈਸਮੈਂਟ ਆਫ ਲਰਨਿੰਗ ਨੂੰ ਸਿੱਖਣ ਦਾ ਅੰਕਲਨ ਬੋਲਦੇ ਹਾਂ, ਠੀਕ ਹੈ। ਤੇ ਦੂਸਰੇ ਨੂੰ, ਤੀਸਰੇ ਨੂੰ, ਐਜ਼ ਵਾਲੇ ਨੂੰ ਸਿੱਖਣ ਦੇ ਤੌਰ ਤੇ ਜਾਂ ਸਿੱਖਣ ਦੇ ਰੂਪ 'ਚ ਮੁਲਾਂਕਣ ਬੋਲਦੇ ਹਾਂ।
ਸੋ ਜਿਹੜੀ ਪਹਿਲੀ ਅਸੈਸਮੈਂਟ ਹੈ ਜੀ, ਅਸੈਸਮੈਂਟ ਫਾਰ ਲਰਨਿੰਗ, ਇਹ ਹੁੰਦੀ ਹੈ ਡਿਊਰਿੰਗ ਇੰਸਟਰਕਸ਼ਨਸ। ਦੇਖੋ, ਮੰਨ ਲਓ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਹਨਾ, ਹਜੇ ਬੱਚਿਆਂ ਦਾ ਪੂਰਾ ਸੈਸ਼ਨ ਸਟਾਰਟ ਹੀ ਹੋਇਆ ਸੀ, ਬੱਚਿਆਂ ਨੂੰ 2-3 ਮਹੀਨੇ ਜਾਂ ਸੈਸ਼ਨ ਦੇ ਬਿਟਵੀਨ ਪੜ੍ਹਾ ਰਹੇ ਹਾਂ, ਤੇ ਉਦੋਂ ਅਸੀਂ ਉਹਨਾਂ ਦੇ ਟੈਸਟ ਲੈ ਲੈਂਦੇ ਹਾਂ ਕਈ ਵਾਰ। ਜਿਵੇਂ ਮੰਨ ਲਓ ਅਸੀਂ ਇੱਕ ਯੂਨਿਟ ਕੰਪਲੀਟ ਕੀਤੀ, ਠੀਕ ਹੈ, ਉਦੋਂ ਬੱਚਿਆਂ ਤੋਂ ਸੁਣ ਲਿਆ ਜਾਂ ਵੈਸੇ ਹੀ ਡਿਸਕਸ਼ਨ ਕਰ ਲਈ ਕਲਾਸ ਦੇ ਵਿੱਚ, ਜਾਂ ਉਹਨਾਂ ਨੂੰ ਗਰੁੱਪ ਵਰਕ ਦੇਤਾ, ਕੋਈ ਅਸਾਈਨਮੈਂਟ ਦੇਤੀ, ਠੀਕ ਹੈ, ਆਪਾਂ ਇਦਾਂ ਹੀ ਕਰਦੇ ਹਾਂ ਟੀਚਿੰਗ ਦੇ ਦੌਰਾਨ। ਸੋ ਉਹ ਆਪਾਂ ਜੋ ਅਸੈਸਮੈਂਟ ਕਰ ਰਹੇ ਹੁੰਦੇ ਹਾਂ, ਉਹਨੂੰ ਅਸੀਂ ਬੋਲਦੇ ਹਾਂ ਅਸੈਸਮੈਂਟ ਫਾਰ ਲਰਨਿੰਗ। ਤਾਂ ਇਹਦਾ ਦੂਸਰਾ ਨਾਮ ਵੀ ਹੁੰਦਾ ਜੀ, ਇਹਨੂੰ ਫਾਰਮੇਟਿਵ ਅਸੈਸਮੈਂਟ ਵੀ ਕਹਿੰਦੇ ਨੇ, ਠੀਕ ਹੈ। ਅਸੈਸਮੈਂਟ ਤੁਸੀਂ ਖੁਦ ਨੋਟ ਕਰ ਲੈਣਾ ਨਾਲ, ਇਸ ਨੂੰ ਅਸੀਂ ਫਾਰਮੇਟਿਵ ਅਸੈਸਮੈਂਟ ਵੀ ਬੋਲਦੇ ਹਾਂ, ਸੋ ਯਾਦ ਰੱਖਣਾ ਇਹ। ਹੁਣ ਅਗਰ ਜੋ ਪੰਜਾਬੀ ਵਾਲੇ ਸਟੂਡੈਂਟ ਨੇ, ਫਾਰਮੇਟਿਵ ਨੂੰ ਇਹ ਰਚਨਾਤਮਕ ਲਿਖਦੇ ਨੇ, ਠੀਕ ਹੈ, ਰਚਨਾਤਮਕ। ਬਾਕੀ ਅੰਕਲਨ ਤੁਸੀਂ ਆਪਦੇ ਆਪ ਲਿਖ ਲਓਗੇ, ਰਚਨਾਤਮਕ ਅੰਕਲਨ। ਸੋ ਪਹਿਲੇ ਸਟੈਪ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਿਆ ਕਿ ਇੱਕ ਅਸੈਸਮੈਂਟ ਫਾਰ ਲਰਨਿੰਗ ਹੁੰਦੀ ਹੈ ਕਿ ਜਦੋਂ ਆਪਾਂ ਪੜ੍ਹਾ ਰਹੇ ਹੁੰਦੇ ਆ, ਜੋ ਵੀ ਅਸਾਈਨਮੈਂਟ ਜਾਂ ਗਰੁੱਪ ਡਿਸਕਸ਼ਨ ਜਾਂ ਕਲਾਸ ਡਿਸਕਸ਼ਨ, ਜੋ ਵੀ ਇਹ ਚੀਜ਼ਾਂ ਆਪਾਂ ਕਰਦੇ ਹਾਂ, ਠੀਕ ਹੈ, ਦੇਖਣ ਲਈ ਕਿ ਬੱਚਿਆਂ ਨੇ ਕਿੰਨਾ ਸਿੱਖ ਲਿਆ, ਉਸੇ ਨੂੰ ਬੋਲਦੇ ਹਾਂ ਅਸੈਸਮੈਂਟ ਫਾਰ ਲਰਨਿੰਗ। ਤੇ ਇਸੇ ਨੂੰ ਅਸੀਂ ਫਾਰਮੇਟਿਵ ਅਸੈਸਮੈਂਟ ਵੀ ਬੋਲਦੇ ਹਾਂ, ਰਚਨਾਤਮਕ ਅੰਕਲਨ। ਠੀਕ ਹੈ ਜੀ। ਹੁਣ ਆਪਾਂ ਪਹੁੰਚਦੇ ਹਾਂ ਦੂਸਰੇ ਤੇ। ਦੂਸਰਾ ਮੇਰਾ ਹੈਗਾ ਗਾ ਅਸੈਸਮੈਂਟ ਆਫ ਲਰਨਿੰਗ। ਇਹਨੂੰ ਅਸੀਂ ਬੋਲਦੇ ਹਾਂ ਸਿੱਖਣ ਦਾ ਅੰਕਲਨ। ਸੋ ਇਹ ਜਨਰਲੀ ਅਸੀਂ ਉਦੋਂ ਕਰਦੇ ਹਾਂ ਜਦੋਂ ਅਸੀਂ ਪੂਰਾ ਸਾਲ ਬੱਚੇ ਨੂੰ ਪੜ੍ਹਾਤਾ ਹੁੰਦਾ ਤੇ ਜੋ ਆਪਾਂ ਲਾਸਟ ਵਾਲਾ 3 ਘੰਟੇ ਵਾਲਾ ਬੱਚੇ ਦਾ ਐਗਜ਼ਾਮ ਲੈਂਦੇ ਆ ਕਿਸੇ ਵੀ ਸਬਜੈਕਟ ਦਾ, ਠੀਕ ਹੈ, ਜਾਂ ਟੈਸਟ ਹੁੰਦੇ ਨੇ ਲਾਸਟ ਵਾਲੇ, ਐਨੂਅਲ ਟੈਸਟ ਜਾਂ ਐਨੂਅਲ ਐਗਜ਼ਾਮੀਨੇਸ਼ਨ ਬੱਚੇ ਦਾ ਹੁੰਦਾ ਹੈਗਾ, ਉਹ ਆ ਜਾਂਦਾ ਜੀ ਅਸੈਸਮੈਂਟ ਆਫ ਲਰਨਿੰਗ ਦੇ ਵਿੱਚ। ਸੋ ਇਹਨੂੰ ਅਸੀਂ ਬੋਲਦੇ ਹਾਂ ਸਮੇਟਿਵ ਅਸੈਸਮੈਂਟ ਵੀ ਬੋਲਦੇ ਹਾਂ ਅਸੀਂ, ਠੀਕ ਹੈ। ਇਹ ਤੁਸੀਂ ਜ਼ਰੂਰ ਨੋਟ ਕਰ ਲਿਓ। ਸੋ ਆਫ ਵਾਲੇ ਨੂੰ ਬੋਲਦੇ ਹਾਂ, ਇਹਨੂੰ ਚੰਗੀ ਤਰ੍ਹਾਂ ਬ੍ਰੇਨ ਦੇ ਵਿੱਚ ਸੈੱਟ ਕਰ ਲਓ ਕਿ ਫੋਰ ਵਾਲੇ ਨੂੰ ਫਾਰਮੇਟਿਵ ਬੋਲਦੇ ਹਾਂ ਤੇ ਆਫ ਵਾਲੇ ਨੂੰ ਸਮੇਟਿਵ ਬੋਲਦੇ ਹਾਂ। ਸਮੇਟਿਵ ਦਾ ਪੰਜਾਬੀ ਦੇ ਵਿੱਚ ਕਈ ਤਰ੍ਹਾਂ ਦੇ ਨਾਮ ਇਹ ਯੂਜ਼ ਕਰਦੇ ਨੇ, ਜਿਵੇਂ ਇੱਕ ਨਾਮ ਮੈਂ ਇੱਥੇ ਲਿਖ ਰਿਹਾ, ਸਥਾਨਨ, ਠੀਕ ਹੈ, ਪੰਜਾਬੀ ਵਾਲੇ ਸਟੂਡੈਂਟ ਨੋਟ ਕਰ ਸਕਦੇ ਹੋ, ਸਥਾਨਨ। ਤੇ ਬਹੁਤੇ ਵਾਰ ਪਤਾ ਕੀ ਹੁੰਦਾ ਕਿ ਪੇਪਰ ਦੇ ਵਿੱਚ ਸਮੇਟਿਵ ਨੂੰ ਸਮੇਟਿਵ ਲਿਖਿਆ ਹੁੰਦਾ, ਪੰਜਾਬੀ ਦੇ ਵਿੱਚ ਵੀ ਫਾਰਮੇਟਿਵ ਨੂੰ ਫਾਰਮੇਟਿਵ ਹੀ ਲਿਖਿਆ ਹੁੰਦਾ ਹੈਗਾ। ਸੋ ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਪੇਪਰ ਦੇ ਵਿੱਚ। ਸੋ ਇਹਦੇ ਵਿੱਚ ਤੁਸੀਂ ਸਮਝ ਲਿਆ ਸੈਕੰਡ ਪੁਆਇੰਟ ਦੇ ਵਿੱਚ ਕਿ ਪੂਰਾ ਮਤਲਬ ਪ੍ਰੋਪਰ ਸੈਸ਼ਨ ਬੱਚੇ ਨੂੰ ਪੜ੍ਹਾਤਾ, ਲਾਸਟ ਤੇ ਜੋ ਆਪਾਂ ਐਨੂਅਲ ਐਗਜ਼ਾਮ ਲੈਂਦੇ ਆ ਜੀ, ਉਹ ਇੱਕ ਤਰ੍ਹਾਂ ਦੀ ਸਮੇਟਿਵ ਅਸੈਸਮੈਂਟ ਹੈ ਜਾਂ ਅਸੈਸਮੈਂਟ ਆਫ ਲਰਨਿੰਗ ਹੈ। ਥਰਡ ਪੁਆਇੰਟ ਮੇਰਾ ਆ ਗਿਆ assessment as learning. As learning ਮਤਲਬ ਸਿੱਖਣ ਦੇ ਤੌਰ ਤੇ ਮੁਲਾਂਕਣ। ਦੇਖੋ, ਇੱਥੇ ਸਿੱਧਾ ਲਿਖਿਆ ਹੋਇਆ ਸੈਲਫ ਅਸੈਸਮੈਂਟ, ਕਿ ਇਹਦੇ ਵਿੱਚ ਬੱਚੇ ਕੀ ਕਰਦੇ ਨੇ? ਆਪ ਦੀ ਅਸੈਸਮੈਂਟ ਖੁਦ ਕਰਦੇ ਨੇ।
ਸਟੂਡੈਂਟ ਆਪਦੀ ਅਸੈਸਮੈਂਟ ਖੁਦ ਕਰਦੇ ਨੇ। ਇਹ ਹੋ ਸਕਦਾ ਜਿਵੇਂ ਉਹ ਕਿਸੇ ਗਰੁੱਪ ਦੇ ਵਿੱਚ ਇੱਕ ਦੂਸਰੇ ਨੂੰ ਕਹਿ ਦੇਣ ਕਿ ਭਾਈ ਮੈਥੋਂ ਸੁਣੋ, ਹਨਾ, ਮੈਂ ਯਾਦ ਕੀਤਾ, ਮੇਰੇ ਯਾਦ ਹੈ ਕਿ ਨਹੀਂ। ਜਾਂ ਕਈ ਵਾਰ ਹੱਥ ਉੱਤੇ ਰੱਖ ਲੈਂਦੇ ਨੇ ਛੋਟੇ ਬੱਚੇ ਖੁਦ ਉੱਤਰ, ਮਤਲਬ ਇਦਾਂ ਬੋਲਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੇ ਯਾਦ ਹੋਇਆ ਜਾਂ ਨਹੀਂ, ਹਨਾ। ਤਾਂ ਜੋ ਸੈਲਫ ਅਸੈਸਮੈਂਟ ਬੱਚੇ ਆਪਦੀ ਖੁਦ ਕਰਦੇ ਨੇ, ਉਹਨੂੰ ਬੋਲਦੇ ਆ ਅਸੈਸਮੈਂਟ ਐਜ਼ ਲਰਨਿੰਗ। ਜਿਵੇਂ CTET ਦੇ ਵਿੱਚ ਕੁਐਸਚਨ ਆਉਂਦੇ ਨੇ, ਹਾਲਾਂਕਿ PTET 'ਚ ਇਹਦੇ ਵਿੱਚੋਂ ਇੰਨੇ ਨਹੀਂ ਆਉਂਦੇ, ਪਹਿਲੇ ਦੋ ਦੇ ਵਿੱਚ ਹੀ ਆਉਂਦੇ ਨੇ ਆਪਣੇ ਟੈਟ ਦੇ ਵਿੱਚ। ਤਾਂ ਜਿਵੇਂ ਜੇ ਉੱਥੇ ਕੁਐਸਚਨ ਆਉਂਦੇ ਨੇ ਕਿ ਕੁੱਕ ਹੈ, ਉਹ ਖਾਣਾ ਬਣਾ ਰਿਹਾ, ਖਾਣਾ ਬਣਾ ਕੇ ਉਹ ਆਪਦੇ ਖਾਣੇ ਨੂੰ ਆਪ ਹੀ ਟੇਸਟ ਕਰ ਰਿਹਾ ਪਹਿਲਾਂ, ਹਨਾ, ਕਿਸੇ ਨੂੰ ਦੇਣ ਤੋਂ ਪਹਿਲਾਂ, ਤਾਂ ਉਹ ਇਹੀ ਦੇਖ ਰਿਹਾ ਵੀ ਖਾਣਾ ਕਿੱਦਾਂ ਦਾ ਬਣਿਆ, ਨਮਕ ਵਗੈਰਾ ਸਭ ਕੁਝ ਸਹੀ ਹੈਗਾ ਜਾਂ ਨਹੀਂ ਹੈਗਾ। ਤਾਂ ਉਹ ਇੱਕ ਤਰ੍ਹਾਂ ਦੀ ਸੈਲਫ ਅਸੈਸਮੈਂਟ ਕਰ ਰਿਹਾ, ਅਸੈਸਮੈਂਟ ਐਜ਼ ਲਰਨਿੰਗ ਕਰ ਰਿਹਾ। ਸੋ ਇਦਾਂ ਦੇ ਕੁਐਸਚਨ ਬਣ ਜਾਂਦੇ ਨੇ। ਅੱਛਾ, ਕਈ ਵਾਰ ਨਾ ਜਿਹਨੂੰ ਮੈਂ ਫਾਰਮੇਟਿਵ ਅਸੈਸਮੈਂਟ ਲਿਖਿਆ ਇੱਥੇ, ਇਹਨੂੰ ਪੇਪਰ ਦੇ ਵਿੱਚ ਕਈ ਵਾਰ ਫਾਰਮੇਟਿਵ ਇਵੈਲੂਏਸ਼ਨ ਵੀ ਲਿਖ ਦਿੰਦੇ ਨੇ। ਹਾਲਾਂਕਿ ਅਸੈਸਮੈਂਟ ਤੇ ਇਵੈਲੂਏਸ਼ਨ 'ਚ ਫਰਕ ਹੈ, ਠੀਕ ਹੈ, ਪਰ ਕਈ ਵਾਰ ਇਹ ਦੋਨਾਂ ਨੂੰ ਮਤਲਬ ਇੱਕ ਦੂਸਰੇ ਦੀ ਜਗ੍ਹਾ ਯੂਜ਼ ਕਰ ਲੈਂਦੇ ਨੇ ਕਿ ਫਾਰਮੇਟਿਵ ਅਸੈਸਮੈਂਟ ਜਾਂ formative evaluation, similarly summative assessment ਜਾਂ ਸਮੇਟਿਵ ਇਵੈਲੂਏਸ਼ਨ, ਠੀਕ ਹੈ, ਇਦਾਂ ਯੂਜ਼ ਕਰ ਸਕਦੇ ਨੇ। ਚਲੋ ਹੁਣ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ ਕਿ ਇਵੈਲੂਏਸ਼ਨ ਤੇ ਅਸੈਸਮੈਂਟ ਦਾ ਵੈਸੇ ਫਰਕ ਕੀ ਹੈ। ਤਾਂ ਇਹ ਮੰਨ ਕੇ ਚੱਲੋ, ਅਗਰ ਮੈਂ ਬਰੀਫ ਦੇ ਵਿੱਚ ਦੱਸਾਂ, ਕਿਉਂਕਿ ਇੰਟਰਚੇਂਜੇਬਲੀ ਆਪਣੇ PSTET ਵਾਲੇ ਯੂਜ਼ ਕਰ ਲੈਂਦੇ ਨੇ, ਤਾਂ ਇਹ ਤੁਹਾਨੂੰ ਲਾਸਟ ਜਦੋਂ ਮੈਂ ਕੁਐਸਚਨ ਕਰਵਾਉਂਗਾ ਉਦੋਂ ਆਪਣੇ ਆਪ ਕਲੀਅਰ ਹੋ ਜਾਏਗਾ। ਅਸਲ ਦੇ ਵਿੱਚ ਨਾ ਜੋ ਇਵੈਲੂਏਸ਼ਨ ਹੈ ਜੀ, ਉਹ ਇੱਕ ਵੱਡਾ ਪਾਰਟ ਹੈ, ਹਨਾ। ਇਵੈਲੂਏਸ਼ਨ ਦੇ ਵਿੱਚ ਪ੍ਰੋਪਰ ਮੁਲਾਂਕਣ ਹਰ ਇੱਕ ਚੀਜ਼ ਦਾ ਹੁੰਦਾਗਾ। Continuous and Comprehensive Evaluation ਆਪਾਂ ਦੇਖਿਆ। ਜੋ ਅਸੈਸਮੈਂਟ ਹੈ ਨਾ, ਜੋ ਅਸੈਸਮੈਂਟ ਹੈ ਜੀ, ਉਹ ਇੱਕ ਤਰ੍ਹਾਂ ਦਾ ਮੇਰਾ ਇਵੈਲੂਏਸ਼ਨ ਦਾ ਹਿੱਸਾ ਹੈਗਾ, ਇੱਕ ਤਰ੍ਹਾਂ ਦਾ ਪਾਰਟ ਹੈ ਇਵੈਲੂਏਸ਼ਨ ਦਾ, ਠੀਕ ਹੈ। ਮਤਲਬ ਇੰਨਾ ਕੁ ਤੁਸੀਂ ਬੇਸਿਕ ਯਾਦ ਰੱਖਿਓ, ਬਾਕੀ ਇਹ ਇੰਟਰਚੇਂਜੇਬਲੀ ਇਹ ਜਿਹੜੇ ਸ਼ਬਦ ਨੇ ਯੂਜ਼ ਕਰ ਲੈਂਦੇ ਨੇ। ਸੋ I hope ਕਿ ਇਹ ਸਲਾਈਡ ਤੁਹਾਨੂੰ ਕਲੀਅਰ ਹੋਈ ਹੋਏਗੀ। ਕਾਫੀ ਕੁਐਸਚਨ ਇਸ ਸਲਾਈਡ ਤੋਂ ਆਪਣੇ ਪੇਪਰ ਦੇ ਵਿੱਚ ਆਉਂਦੇ ਨੇ। ਸੋ ਪੁਆਇੰਟ ਟੂ ਬੀ ਰਿਮੈਂਬਰ, ਯਾਦ ਰੱਖਣ ਯੋਗ ਗੱਲਾਂ ਇਹੀ ਨੇ ਕਿ ਅਸੈਸਮੈਂਟ ਫਾਰ ਲਰਨਿੰਗ ਨੂੰ ਫਾਰਮੇਟਿਵ ਅਸੈਸਮੈਂਟ ਤੇ ਅਸੈਸਮੈਂਟ ਆਫ ਲਰਨਿੰਗ ਨੂੰ ਅਸੀਂ ਸੁਮੇਟਿਵ ਅਸੈਸਮੈਂਟ ਵੀ ਬੋਲਦੇ ਹਾਂ। ਚਲੋ ਹੁਣ ਇੱਕ ਕੰਮ ਕਰਦੇ ਹਾਂ ਕਿ ਫਾਰਮੇਟਿਵ ਅਤੇ ਸੁਮੇਟਿਵ ਦੇ ਵਿੱਚ ਕੁਝ ਹੋਰ ਅੰਤਰ ਜਾਣ ਲੈਂਦੇ ਹਾਂ ਜੋ ਕਿ ਸਾਡੇ ਪੇਪਰ ਲਈ ਇੰਪੋਰਟੈਂਟ ਨੇ। ਹਾਂਜੀ, ਇੱਕ ਸਾਈਡ ਤੇ ਮੈਂ ਲਿਖਿਆ ਫਾਰਮੇਟਿਵ ਅਸੈਸਮੈਂਟ, ਜਿਹਨੂੰ ਮੈਂ ਰਚਨਾਤਮਕ ਆਂਕਲਨ ਕਿਹਾ ਸੀਗਾ, ਤੇ ਦੂਸਰੀ ਸਾਈਡ ਤੇ ਅਸੀਂ ਲਿਖਿਆ ਸੁਮੇਟਿਵ ਅਸੈਸਮੈਂਟ, ਮਤਲਬ ਸਥਾਨਨ ਆਂਕਲਨ। ਸੋ ਜੋ ਪਹਿਲਾ ਪੁਆਇੰਟ ਹੈਗਾ ਉਹ ਇਹੀ ਹੈ ਜੀ ਕਿ ਜੋ ਫਾਰਮੇਟਿਵ ਅਸੈਸਮੈਂਟ ਹੈ, ਮਤਲਬ ਅਸੈਸਮੈਂਟ ਫਾਰ ਲਰਨਿੰਗ, ਉਹ ਡਿਊਰਿੰਗ ਇਨਸਟਰਕਸ਼ਨ ਦਿੱਤੀ ਜਾਂਦੀ ਹੈ ਕਿ ਜਦੋਂ ਆਪਾਂ ਪੜ੍ਹਾ ਰਹੇ ਹੁੰਨੇ ਆ, ਆਪਾਂ ਜਦੋਂ ਉਦੋਂ ਬੱਚੇ ਨੂੰ ਅਸੈਸ ਕਰਦੇ ਆ ਜਿਹੜੇ ਵੀ ਤਰੀਕਿਆਂ ਨਾਲ, ਚਾਹੇ ਅਸਾਈਨਮੈਂਟ, ਚਾਹੇ ਗਰੁੱਪ ਟੈਸਟ ਹੈ ਨਾ, ਗਰੁੱਪ ਡਿਸਕਸ਼ਨ, ਇਹ ਚੀਜ਼ਾਂ ਉਹ ਸਾਰੀਆਂ ਫਾਰਮੇਟਿਵ ਅਸੈਸਮੈਂਟ ਦੇ ਵਿੱਚ ਆਉਂਦੀਆਂ ਨੇ। ਸਮੇਟਿਵ ਅਸੈਸਮੈਂਟ ਜਿਹੜੀ ਹੁੰਦੀ ਹੈ, ਉਹ ਬੱਚੇ ਨੂੰ ਆਪਾਂ ਪੂਰਾ ਪੜ੍ਹਾ ਲਿਆ, ਸਭ ਕੁਝ ਕਰ ਲਿਆ ਜੀ, ਠੀਕ ਹੈ, ਲਾਸਟ 'ਚ ਆਪਾਂ ਦੇਖਦੇ ਹਾਂ ਕਿ ਉਹਨੇ ਕੀ ਸਿੱਖਿਆ, ਤਾਂ ਉਹ ਆ ਜਾਂਦਾ ਹੈਗਾ ਸਮੇਟਿਵ ਅਸੈਸਮੈਂਟ ਦੇ ਵਿੱਚ। ਸੋ ਪਹਿਲਾ ਪੁਆਇੰਟ ਤਾਂ ਬਿਲਕੁਲ ਕਲੀਅਰ ਹੈ। ਸੈਕਿੰਡ, ਜੋ ਮੇਰੀ ਫਾਰਮੇਟਿਵ ਅਸੈਸਮੈਂਟ ਹੈ, ਇਹ ਡਾਇਗਨੋਸਟਿਕ ਹੁੰਦੀ ਹੈ ਜੀ, ਨਿਦਾਨਿਕ ਇਹਨੂੰ ਪੰਜਾਬੀ ਚ ਬੋਲਦੇ ਹਾਂ, ਤੇ ਜੋ ਸਮੇਟਿਵ ਹੈ ਇਹ ਜਜਮੈਂਟਲ ਹੁੰਦੀ ਹੈ।
ਠੀਕ ਹੈ, ਹੁਣ ਇਹਨੂੰ ਸਮਝੋ। ਦੇਖੋ, ਇੱਥੋਂ ਪੇਪਰ 'ਚ ਕੁਐਸਚਨ ਬਣਦੇ ਨੇ, ਇਹਨੂੰ ਸਮਝੋ। ਡਾਇਗਨੋਸਟਿਕ ਦਾ ਮਤਲਬ ਕਿ ਜਦੋਂ ਆਪਾਂ ਬੱਚੇ ਨੂੰ ਅਸਾਈਨਮੈਂਟ ਦੇਤੀਆਂ ਇੱਕ ਚੈਪਟਰ ਜਾਂ ਯੂਨਿਟ ਕੰਪਲੀਟ ਕਰਨ ਤੋਂ ਬਾਅਦ, ਠੀਕ ਹੈ, ਜਾਂ ਆਪਾਂ ਕਲਾਸ ਡਿਸਕਸ਼ਨ ਕਰ ਰਹੇ ਹਾਂ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਬੱਚਿਆਂ ਨੂੰ ਸਾਡਾ ਪੜ੍ਹਾਇਆ ਹੋਇਆ ਸਮਝ ਆਇਆ ਜਾਂ ਨਹੀਂ ਆਇਆ, ਕਿ ਬੱਚੇ ਸਿੱਖੇ ਜਾਂ ਨਹੀਂ ਸਿੱਖੇ, ਹਨਾ? ਤਾਂ ਉਹ ਇੱਕ ਤਰ੍ਹਾਂ ਦਾ ਆਪਾਂ ਬੱਚਿਆਂ ਦਾ ਡਾਇਗਨੋਸਿਸ ਕਰ ਰਹੇ ਹੁੰਦੇ ਆ ਫਾਰਮੇਟਿਵ ਅਸੈਸਮੈਂਟ ਦੇ ਵਿੱਚ। ਦੇਖੋ, ਅਗਰ ਕੋਈ ਪੇਸ਼ੈਂਟ ਡਾਕਟਰ ਕੋਲ ਜਾ ਰਿਹਾ ਤਾਂ ਡਾਕਟਰ ਵੀ ਤਾਂ ਇਦਾਂ ਹੀ ਕਰਦੇ ਨੇ ਨਾ, ਪਹਿਲਾਂ ਉਹ ਪ੍ਰੋਪਰ ਟੈਸਟ ਵਗੈਰਾ ਕਰਵਾਉਂਦੇ ਨੇ। ਸੋ ਜੋ ਟੈਸਟ ਕਰਵਾਉਂਦੇ ਨੇ ਪੇਸ਼ੈਂਟ ਦੇ, ਉਹ ਇੱਕ ਤਰ੍ਹਾਂ ਦਾ ਡਾਇਗਨੋਸਿਸ ਹੀ ਹੁੰਦਾ ਗਾ ਪੇਸ਼ੈਂਟ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹ ਦਵਾਈਆਂ ਵਗੈਰਾ ਲਿਖਦੇ ਨੇ। ਸਿਮਿਲਰਲੀ ਇੱਥੇ ਵੀ ਇਦਾਂ ਹੀ ਹੈ ਕਿ ਬੱਚੇ ਨੂੰ ਪਹਿਲਾਂ ਆਪਾਂ ਦੇਖਾਂਗੇ ਫਾਰਮੇਟਿਵ ਅਸੈਸਮੈਂਟ ਨਾਲ ਕਿ ਉਹਨੂੰ ਪੜ੍ਹਾਇਆ ਸਮਝ ਆਇਆ ਜਾਂ ਨਹੀਂ ਆਇਆ, ਹਨਾ, ਉਹਦਾ ਲਰਨਿੰਗ ਦਾ ਲੈਵਲ ਕੀ ਹੈ। ਸੋ ਤਾਂ ਕਰਕੇ ਫਾਰਮੇਟਿਵ ਅਸੈਸਮੈਂਟ ਡਾਇਗਨੋਸਟਿਕ ਹੈ ਜੀ, ਠੀਕ ਹੈ। ਹਾਂ, ਉਸ ਤੋਂ ਬਾਅਦ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਨਾ ਕਿ ਬੱਚੇ ਨੂੰ ਸਮਝ ਆਇਆ ਜਾਂ ਨਹੀਂ ਆਇਆ, ਮੰਨ ਲਓ ਨਹੀਂ ਆਇਆ, ਤਾਂ ਉਸ ਤੋਂ ਬਾਅਦ ਵੀ ਟੀਚਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਟੀਚਰ ਉਹਨੂੰ, ਇੱਥੇ ਮੈਂ ਸ਼ਬਦ ਲਿਖ ਰਿਹਾ, ਨੋਟ ਕਰ ਲਿਓ, ਇਹ ਆਪਣਾ ਸਬਜੈਕਟ ਪੈਡਾਗੋਜੀ ਲਈ ਵੀ ਬਹੁਤ ਇੰਪੋਰਟੈਂਟ ਕਲਾਸ ਹੈ ਅੱਜ ਵਾਲੀ, ਤਾਂ ਉਹਨੂੰ ਰਿਮੇਡੀਅਲ ਟੀਚਿੰਗ ਦੇਊਗਾ, ਠੀਕ ਹੈ। ਟੀਚਰ ਵੀ ਰਿਮੇਡੀਅਲ ਟੀਚਿੰਗ ਕਰਨੀ ਚਾਹੀਦੀ ਹੈ ਡਾਇਗਨੋਸਿਸ ਤੋਂ ਬਾਅਦ, ਅਗਰ ਬੱਚੇ 'ਚ ਕੋਈ ਦਿੱਕਤ ਹੈਗੀ ਆ, ਉਹਨੂੰ ਪਤਾ ਨਹੀਂ ਲੱਗ ਰਿਹਾ। ਪੰਜਾਬੀ ਵਾਲੇ ਉਪਚਾਰਾਤਮਕ ਸਿੱਖਿਆ ਬੋਲ ਸਕਦੇ ਉਹਨੂੰ, ਰਿਮੇਡੀਅਲ ਨੂੰ ਉਪਚਾਰ, ਠੀਕ ਹੈ। ਰਿਮੇਡੀਅਲ ਦਾ ਮਤਲਬ ਉਪਚਾਰਕ। ਤਾਂ ਟੀਚਰ ਕੀ ਕਰੂਗਾ? ਉਪਚਾਰਿਕ ਸਿੱਖਿਆ ਦੇਊਗਾ ਉਹਨੂੰ, ਮਤਲਬ ਉਹਦੀਆਂ ਜੋ ਕਮੀਆਂ ਨੇ, ਹਨਾ, ਜਾਂ ਉਹਨੂੰ ਜਿੱਥੇ ਨਹੀਂ ਪਤਾ ਲੱਗਿਆ ਉਹਨੂੰ ਇੰਪਰੂਵ ਕਰਵਾਊਗਾ ਟੀਚਰ। ਸੋ ਰਿਮੇਡੀਅਲ ਜੁੜਿਆ ਹੋਇਆ ਜੀ ਡਾਇਗਨੋਸਿਸ ਨਾਲ। ਸਿਮਿਲਰਲੀ ਜੋ ਮੇਰੀ ਸਮੇਟਿਵ ਹੈ, ਇਸ ਦੇ ਉਲਟ ਇਹ ਜਜਮੈਂਟਲ ਹੈ। ਇਹਦੇ ਵਿੱਚ ਦੇਖੋ, ਅਸੀਂ ਬਸ ਪੇਪਰ ਲੈ ਲਿਆ, ਫਿਰ ਉਹਦੇ ਨੰਬਰ ਦੇਖਾਂਗੇ ਬੱਚੇ ਦੇ, ਹਨਾ, ਕਿੰਨੇ ਆਏ, ਜਾਂ ਬੱਚੇ ਨੇ ਅਕੈਡਮਿਕ ਤੇ ਕੋ ਕੈਰੀਕੂਲਰ ਮਿਲਾ ਕੇ ਕੀ ਅਚੀਵ ਕੀਤਾ। ਤਾਂ ਕਰਕੇ ਜਜਮੈਂਟਲ ਹੈ, ਆਪਾਂ ਜੱਜ ਕਰਾਂਗੇ ਬੱਚੇ ਨੂੰ ਕਿ ਬੱਚੇ ਦਾ ਪੂਰਾ ਸਾਲ ਬੱਚਾ ਕਿਵੇਂ ਸਿੱਖਿਆ, ਕਿਵੇਂ ਪੜ੍ਹਿਆ, ਹਨਾ, ਉਹਦੇ ਨੰਬਰਾਂ ਦੇ ਬੇਸਿਸ ਤੇ ਜਾਂ ਉਹਦੇ ਬਾਕੀ ਗ੍ਰੇਡਸ ਦੇ ਬੇਸਿਸ ਤੇ। ਸੋ ਇਹ ਇੱਕ ਤਰ੍ਹਾਂ ਦੀ ਜਜਮੈਂਟਲ ਹੈ ਜੀ, ਜਾਂ ਜਜਮੈਂਟਲ ਦੇ ਨਾਲ ਇਹਨੂੰ ਡਿਸੀਜਨ ਮੇਕਿੰਗ ਵੀ ਕਿਹਾ ਜਾਂਦਾ ਹੈਗਾ। ਡਿਸੀਜਨ ਮੇਕਿੰਗ, ਕਈ ਵਾਰ ਆਪਾਂ ਬੋਲਦੇ ਨਹੀਂ ਕਿ ਪਲੱਸ 1 ਦੇ ਵਿੱਚ ਬੱਚੇ ਨੇ ਕੀ ਵਿਸ਼ਾ ਲੈਣਾ ਹੈਗਾ, ਹਨਾ, 10th ਦਾ ਰਿਜ਼ਲਟ ਆ ਜਾਣ ਦੋ, ਫਿਰ ਡਿਸੀਜਨ ਲਵਾਂਗੇ, ਠੀਕ ਹੈ। ਮਤਲਬ ਇੱਥੇ ਇੱਕ ਤਰ੍ਹਾਂ ਦੀ ਜੱਜਮੈਂਟ ਹੁੰਦੀ ਹੈ ਬੱਚੇ ਦੀ ਕਿ ਪੂਰਾ ਸਾਲ ਜਿਹੜਾ ਹੈਗਾ ਉਹ ਕਿਵੇਂ ਚੱਲਿਆ ਤੇ ਅੱਗੇ ਅਸੀਂ ਬੱਚੇ ਲਈ ਫਿਊਚਰ ਕਿਵੇਂ ਪਲਾਨ ਕਰ ਸਕਦੇ ਹਾਂ। ਸੋ ਇਹ ਦੋ ਪੁਆਇੰਟ ਤੁਹਾਨੂੰ ਕਲੀਅਰ ਹੋ ਗਏ। ਸੋ ਮੇਰੀ ਫਾਰਮੇਟਿਵ ਅੱਗੇ ਪ੍ਰੋਸੈਸ ਓਰੀਐਂਟਡ ਹੈ। ਪ੍ਰੋਸੈਸ ਨੂੰ ਕਿਰਿਆ ਲਿਖਦੇ ਹੁੰਦੇ ਹਾਂ ਅਸੀਂ ਪੰਜਾਬੀ ਦੇ ਵਿੱਚ, ਹੈ ਨਾ, ਕਿਰਿਆ। ਸੋ ਸਿਮਿਲਰਲੀ ਜੋ ਮੇਰੀ ਮਤਲਬ ਇੱਕ ਤਰ੍ਹਾਂ ਦੀ ਕਿਰਿਆ ਦੇਖੋ, ਮਤਲਬ ਜਿਹੜਾ ਪ੍ਰੋਸੈਸ ਚੱਲਦਾ ਰਹੂਗਾ ਐਂਡ ਤੱਕ ਫਾਰਮੇਟਿਵ, ਕਿਉਂਕਿ ਅਸੀਂ ਇਨ ਬਿਟਵੀਨ ਹੀ ਬੱਚੇ ਦੀ ਅਸੈਸਮੈਂਟ ਕਰ ਰਹੇ ਹਾਂ, ਥਰੂ ਆਊਟ ਦਾ ਈਅਰ ਹੀ ਚੱਲੂਗੀ, ਪੂਰਾ ਸਾਲ ਹੀ ਚੱਲੂਗੀ, ਠੀਕ ਹੈ। ਤਾਂ ਕਰਕੇ ਪ੍ਰੋਸੈਸ ਓਰੀਐਂਟਡ ਹੈ। ਬਟ ਜੋ ਮੇਰੀ ਸਮੇਟਿਵ ਹੈ ਜੀ, ਇਹ ਪ੍ਰੋਡਕਟ ਓਰੀਐਂਟਡ ਹੈ, ਹਨਾ, ਕਿਉਂਕਿ ਪ੍ਰੋਡਕਟ ਤਾਂ ਕਿਸੇ ਵੀ ਚੀਜ਼ ਦਾ, ਮੰਨ ਲਓ ਕੋਈ ਰਿਐਕਸ਼ਨ ਹੁੰਦਾ ਹੈ, ਤਾਂ ਲਾਸਟ ਤੇ ਜੋ ਚੀਜ਼ ਬਣਦੀ ਹੈ ਰਿਐਕਸ਼ਨ ਤੋਂ ਬਾਅਦ, ਉਹ ਸਾਡਾ ਪ੍ਰੋਡਕਟ ਹੁੰਦਾ ਹੈ।
ਹਨਾ? ਤਾਂ ਕਰਕੇ ਪ੍ਰੋਡਕਟ ਓਰੀਐਂਟਡ ਹੈ, ਮਤਲਬ ਇਹਦੇ ਵਿੱਚ ਆਪਾਂ ਲਾਸਟ ਹੀ ਦੇਖਾਂਗੇ ਵੀ ਬੱਚੇ ਨੇ ਕੀ ਅਚੀਵ ਕੀਤਾ। ਸੋ ਪ੍ਰੋਸੈਸ ਤੇ ਪ੍ਰੋਡਕਟ ਆਪਾਂ ਨੂੰ ਇਸ ਵਾਰ 23 ਵਾਲੇ ਪੇਪਰ 'ਚ ਵੀ ਆਏ ਹੋਏ ਨੇ, ਤਾਂ ਕਰਕੇ ਛੋਟੇ ਛੋਟੇ ਸ਼ਬਦ ਨੇ, ਬਟ ਯਾਦ ਜ਼ਰੂਰ ਰੱਖਣੇ ਆ ਜੀ। ਅਗਲਾ ਪੁਆਇੰਟ ਆ ਗਿਆ ਕਲਾਸ ਡਿਸਕਸ਼ਨ, ਅਸਾਈਨਮੈਂਟ, ਠੀਕ ਹੈ, group work, weekly quiz, etc etcetera. ਸੋ ਅਗਰ ਤੁਹਾਨੂੰ ਆਹ ਚੀਜ਼ਾਂ ਲਿਖੀਆਂ ਆ ਜਾਣ ਪੇਪਰ ਦੇ ਵਿੱਚੋਂ, ਮੈਂ ਲਿਖੀਆਂ ਨੇ, ਤਾਂ ਇਹਦਾ ਮਤਲਬ ਉਹ ਫਾਰਮੇਟਿਵ ਅਸੈਸਮੈਂਟ ਦੀ ਗੱਲ ਕਰ ਰਿਹਾ ਹੈਗਾ। ਜਿਵੇਂ ਦੇਖੋ, ਕਲਾਸ ਡਿਸਕਸ਼ਨ ਆਪਾਂ ਰੈਗੂਲਰ ਸੈਸ਼ਨ ਦੇ ਡਿਊਰਿੰਗ ਹੀ ਕਰਦੇ ਹਾਂ, ਅਸਾਈਨਮੈਂਟਾਂ ਵੀ ਬੱਚੇ ਨੂੰ ਦਿੰਨੇ ਆ ਚੈਪਟਰ ਜਾਂ ਯੂਨਿਟ ਤੋਂ ਬਾਅਦ, ਗਰੁੱਪ ਵਰਕ ਵੀ ਬੱਚਿਆਂ ਤੋਂ ਕਰਵਾਉਣੇ ਆ, ਠੀਕ ਹੈ। ਵੀਕਲੀ ਕੁਇਜ਼ ਸ਼ਬਦ ਆ ਗਿਆ, ਦੇਖੋ ਵੀਕਲੀ ਕੁਇਜ਼ ਹਨਾ, ਹਫਤੇ ਬਾਅਦ ਕੁਇਜ਼ ਲੈਣਾ। ਤਾਂ ਇਹ ਸਾਰਾ ਦਾ ਸਾਰਾ ਅਸੈਸਮੈਂਟ ਫਾਰ ਲਰਨਿੰਗ ਜਾਂ ਕਹ ਲਓ ਫਾਰਮੇਟਿਵ ਅਸੈਸਮੈਂਟ ਦਾ ਹੀ ਹਿੱਸਾ ਹੈਗਾ। ਪੇਪਰ 'ਚ ਸਿੱਧਾ ਕੁਐਸਚਨ ਆ ਜਾਂਦਾ ਹੈ ਇਹਨਾਂ ਦੇ ਵਿੱਚੋਂ ਕਿਹੜਾ ਫਾਰਮੇਟਿਵ ਦਾ ਹਿੱਸਾ ਹੈਗਾ, ਕਿਹੜਾ ਨਹੀਂ ਹੈਗਾ। ਤਾਂ ਕਰਕੇ ਸ਼ਬਦ ਮੈਂ ਬੜੇ ਇੰਪੋਰਟੈਂਟ ਹੀ ਕੱਢ ਕੇ ਲਿਖੇ ਨੇ, ਜਿਹੜੇ ਪੇਪਰ 'ਚ ਪੁੱਛੇ ਜਾ ਸਕਦੇ ਨੇ ਜਾਂ ਪੁੱਛੇ ਜਾ ਚੁੱਕੇ ਨੇ, ਇਹ ਤੁਸੀਂ ਜ਼ਰੂਰ ਯਾਦ ਰੱਖਣੇ ਆ। ਇਸ ਤੋਂ ਇਲਾਵਾ ਸਮੇਟਿਵ ਦੇ ਵਿੱਚ ਕੀ ਆ ਜਾਂਦਾ? ਦੇਖੋ, ਜਿੱਥੇ ਸ਼ਬਦ ਆ ਗਿਆ final, so final examination, final exam ਆ ਗਏ ਹਨਾ, ਮਾਰਚ ਵਾਲੇ ਜਿਹੜੇ ਬੱਚਿਆਂ ਦੇ ਹੁੰਦੇ ਨੇ, ਤਾਂ ਉਹ ਸਮੇਟਿਵ ਅਸੈਸਮੈਂਟ ਹੈ ਬੱਚਿਆਂ ਦੀ। ਐਨੂਅਲ ਟੈਸਟ, ਐਨੂਅਲ ਜਿੱਥੇ ਸ਼ਬਦ ਆ ਗਿਆ ਸਾਲਾਨਾ ਟੈਸਟ, ਇਹ ਵੀ ਹੋਏਗਾ ਸਾਡਾ ਸਮੇਟਿਵ ਦੇ ਵਿੱਚ। ਅਚੀਵਮੈਂਟ ਟੈਸਟ, ਬੱਚੇ ਨੇ ਕੀ ਅਚੀਵ ਕੀਤਾ ਉਹਦੇ ਲਈ ਜੋ ਆਪਾਂ ਲਾਸਟ ਤੇ ਟੈਸਟ ਲੈਣੇ, ਇਹ ਵੀ ਸਾਰਾ ਸਮੇਟਿਵ ਦਾ ਹੀ ਪਾਰਟ ਹੋਣਗੇ। ਇਸ ਤੋਂ ਇਲਾਵਾ ਸਟੈਂਡਰਡਾਈਜ਼ ਟੈਸਟ ਹੁੰਦੇ ਨੇ ਜੀ ਕੁਝ, ਜਿਵੇਂ ਬੱਚੇ ਨੇ ਕਿਤੇ ਐਡਮਿਸ਼ਨ ਲੈਣੀ ਹੈ ਹਨਾ, ਤਾਂ ਉੱਥੇ ਉਹ ਟੈਸਟ ਜੋ ਲੈਂਦੇ ਨੇ, ਕੰਡਕਟ ਕਰਦੇ ਨੇ ਪਹਿਲਾਂ। ਮੰਨ ਲਓ ਕਿਸੇ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਹੈ ਕਿਸੇ ਵੀ ਫੀਲਡ ਦੇ ਵਿੱਚ, ਤਾਂ ਉੱਥੇ ਜੋ ਟੈਸਟ ਹੁੰਦੇ ਨੇ ਪ੍ਰੋਪਰ, ਮਤਲਬ ਉਹ ਟੈਸਟਾਂ ਨੂੰ ਅਸੀਂ ਬੋਲਦੇ ਹਾਂ STA ਜਾਂ ਕਹਿ ਲਓ ਸਟੈਂਡਰਡਾਈਜ਼ ਟੈਸਟ। ਫਿਰ ਉਹਨਾਂ ਦੇ ਵਿੱਚੋਂ ਜਿਹੜਿਆਂ ਦੇ ਵਧੀਆ ਰੈਂਕ ਆਏਗਾ ਉਹਨਾਂ ਨੂੰ ਐਡਮਿਸ਼ਨ ਮਿਲੇਗੀ ਹਨਾ, ਕੱਟ ਆਫ ਦੇ ਬੇਸਿਸ ਤੇ। ਸੋ ਇਹ ਸਾਰੇ ਜੋ ਵੀ ਮੈਂ ਇੱਥੇ ਸ਼ਬਦ ਲਿਖੇ ਨੇ, ਇਹ ਆਉਂਦੇ ਨੇ ਸਮੇਟਿਵ ਦੇ ਵਿੱਚ, ਤੇ ਜੋ ਪਹਿਲਾਂ ਕਲਾਸ ਡਿਸਕਸ਼ਨ, ਕੁਇਜ਼ਸ ਤੱਕ ਲਿਖੇ ਸੀ, ਇਹ ਆਉਂਦੇ ਨੇ ਫਾਰਮੇਟਿਵ ਦੇ ਵਿੱਚ। ਸੋ ਅਗਰ ਤੁਹਾਨੂੰ ਕਲਾਸ ਦੇਖੋ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓਜ਼ ਤੁਹਾਡੇ ਲਈ ਬਿਲਕੁਲ ਫ੍ਰੀ ਨੇ ਟੋਟਲੀ। ਸੋ I hope ਕਿ ਇੱਥੋਂ ਤੱਕ ਤੁਹਾਨੂੰ ਸਮਝ ਆ ਗਿਆ ਹੋਊਗਾ। ਸੋ ਅਗਰ ਤੁਸੀਂ ਇਹ ਤਿੰਨੋਂ ਸਲਾਈਡਸ ਨੂੰ, ਜੋ ਮੈਂ ਲਿਖਿਆ, ਜੋ ਮੈਂ ਬੋਲਿਆ ਜਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇੰਨਾ ਤੁਸੀਂ ਧਿਆਨ ਨਾਲ ਨੋਟ ਕੀਤਾ ਤੇ ਸਮਝ ਲਿਆ, ਤਾਂ ਇਸ ਤੋਂ ਬਾਅਦ ਕੁਐਸਚਨ ਜਿੱਥੋਂ ਮਰਜ਼ੀ ਆ ਜਾਏ, ਤੁਹਾਡਾ ਕੁਐਸਚਨ ਕਦੇ ਵੀ ਜਿਹੜਾ ਹੈਗਾ ਉਹ ਗਲਤ ਨਹੀਂ ਹੋਏਗਾ ਜੀ। ਚਲੋ ਹੁਣ ਆਪਾਂ ਦੇਖ ਲੈਂਦੇ ਹਾਂ ਕੁਝ ਪ੍ਰੀਵੀਅਸ ਈਅਰ ਪੇਪਰਸ ਦੇ ਵਿੱਚ ਆਏ MCQ, ਤੇ ਦੋ MCQ ਤਾਂ ਆਪਾਂ ਹੁਣੇ ਜੋ ਰੀਸੈਂਟ ਪੇਪਰ ਹੋਇਆ PSTET ਦਾ, ਉਹਦੇ ਵਿੱਚ ਵੀ ਆਏ ਹੋਏ ਨੇ। ਹਾਂਜੀ, ਮੇਰਾ ਫਰਸਟ ਕੁਐਸਚਨ ਹੈ ਜਿੱਥੇ 1 3 13 ਲਿਖਿਆ ਹੋਇਆ। ਇਹ ਕੁਐਸਚਨ ਮੈਂ ਡਾਇਰੈਕਟ ਪੇਪਰਾਂ ਚੋਂ ਉਠਾਏ ਨੇ ਐਜ਼ it is, ਤਾਂ ਕਰਕੇ ਥੋੜੇ ਛੋਟੇ ਨੇ ਦੇਖਣ ਦੇ ਵਿੱਚ।
ਤਾਂ ਇਹਦੇ ਵਿੱਚੋਂ ਪਹਿਲਾ ਕੁਐਸਚਨ ਹੈਗਾ, ਇਹ ਪੇਪਰ ਦੇ ਵਿੱਚ ਕਿਸੇ ਦੇ ਵਿੱਚ 13ਵਾਂ ਕੁਐਸਚਨ ਹੋਊਗਾ, ਤਾਂ ਕਰਕੇ 13 ਨੰਬਰ ਪਾਇਆ ਹੋਇਆ। ਫਾਰਮੇਟਿਵ ਇਵੈਲੂਏਸ਼ਨ, ਦੇਖੋ ਆ ਗਿਆ ਜੋ ਮੈਂ ਦੱਸਿਆ ਸੀ ਕਿ ਫਾਰਮੇਟਿਵ ਅਸੈਸਮੈਂਟ ਦੀ ਥਾਂ ਕਈ ਵਾਰ ਫਾਰਮੇਟਿਵ ਇਵੈਲੂਏਸ਼ਨ ਸ਼ਬਦ ਵੀ ਯੂਜ਼ ਕਰ ਲੈਂਦੇ ਨੇ। Did not present well through, ਕਹਿੰਦੇ ਜੋ ਫਾਰਮੇਟਿਵ ਇਵੈਲੂਏਸ਼ਨ ਹੈ ਉਹ ਹੇਠ ਲਿਖਿਆਂ ਵਿੱਚੋਂ ਕਿਹਦੇ ਰਾਹੀਂ ਵਧੀਆ ਨਹੀਂ ਹੋਏਗੀ? ਸੋ ਪਹਿਲੀ ਹੈਗੀ ਅਸਾਈਨਮੈਂਟ ਹੁੰਦੀ ਹੈ ਜੀ, ਇਹਦੇ ਵਿੱਚ ਆਪਾਂ ਹੁਣੀ ਦੇਖਿਆ। Discussion, class discussion, group discussion ਹੁੰਦਾ ਹੈ ਜੀ, ਗਰੁੱਪ ਵਰਕ ਹੁੰਦਾ ਹੈ। ਤਾਂ ਐਨੂਅਲ ਟੈਸਟ ਆ ਗਏ। ਦੇਖੋ, ਐਨੂਅਲ ਟੈਸਟ ਤਾਂ ਸਮੇਟਿਵ ਅਸੈਸਮੈਂਟ ਲਈ ਨੇ, ਤਾਂ ਕਰਕੇ ਇਹ ਫਾਰਮੇਟਿਵ ਲਈ ਨਹੀਂ ਹੁੰਦੇ। ਤਾਂ ਕਰਕੇ ਮੇਰਾ ਸਹੀ ਆਨਸਰ ਆ ਗਿਆ ਜੀ ਆਪਸ਼ਨ ਸੀ। ਠੀਕ ਹੈ। ਇਸ ਤੋਂ ਬਾਅਦ ਅਗਲਾ question, the type of evaluation which is used to monitor learning progress during instruction। ਦੇਖੋ, ਸ਼ਬਦ ਆ ਗਿਆ during instruction। ਸੋ ਸਾਰੇ ਦੇ ਸਾਰੇ ਕੀਵਰਡ ਜਿਹੜੇ ਹੈਗੇ ਨੇ, ਮੈਂ ਤੁਹਾਨੂੰ ਦੱਸੇ ਹੋਏ ਨੇ। ਸੋ ਡਿਊਰਿੰਗ ਇਨਸਟਰਕਸ਼ਨ, ਜਦੋਂ ਬੱਚੇ ਨੂੰ ਪੜ੍ਹਾ ਰਹੇ ਹੁੰਦੇ ਆ, ਤਾਂ ਉਹਦੀ ਜੋ ਪ੍ਰਗਤੀ ਹੈ ਉਹਨੂੰ ਮੋਨੀਟਰ ਕਰਨ ਲਈ ਜੋ ਮੁਲਾਂਕਣ ਹੁੰਦਾ, ਉਹਨੂੰ ਕੀ ਬੋਲਦੇ ਆ ਜੀ? ਆਪਾਂ ਹੁਣੀ ਪੜ੍ਹਿਆ, ਉਹਨੂੰ ਬੋਲਦੇ ਆ ਅਸੀਂ ਫਾਰਮੇਟਿਵ ਇਵੈਲੂਏਸ਼ਨ। ਠੀਕ ਹੈ, ਉੱਥੇ ਸ਼ਬਦ ਆਊਗਾ ਫਾਰਮੇਟਿਵ, ਤਾਂ ਸਮੇਟਿਵ ਨਹੀਂ ਆਉਂਦਾ। ਪਲੇਸਮੈਂਟ ਆਪਾਂ ਪੜ੍ਹੀ ਨਹੀਂ, ਡਾਇਗਨੋਸਟਿਕ ਇਵੈਲੂਏਸ਼ਨ ਅਲੱਗ ਚੀਜ਼ ਆ ਗਈ, ਤਾਂ ਕਰਕੇ ਉਹਨੂੰ ਅਸੀਂ ਬੋਲਾਂਗੇ ਫਾਰਮੇਟਿਵ ਇਵੈਲੂਏਸ਼ਨ। ਤਾਂ ਦੇਖੋ, ਇਦਾਂ ਦੇ ਕੁਐਸਚਨ ਬਣਦੇ ਨੇ ਪੇਪਰ ਦੇ ਵਿੱਚ। ਅਗਲਾ ਕੁਐਸਚਨ ਹੈ, ਇਹ ਦੇਖੋ, 13ਵੇਂ ਦਾ ਬਿਲਕੁਲ ਸੇਮ ਹੀ ਕੁਐਸਚਨ ਹੈ, ਪਰ 13ਵਾਂ ਕੁਐਸਚਨ ਜਿਹੜਾ ਉੱਪਰਲਾ ਉਹ ਅਲੱਗ ਪੇਪਰ ਦਾ ਹੈਗਾ ਤੇ 24ਵਾਂ ਅਲੱਗ ਪੇਪਰ ਦਾ ਹੈਗਾ, ਬਟ ਚੀਜ਼ ਇੱਕੋ ਹੀ ਹੈ ਦੋਨਾਂ ਦੇ ਵਿੱਚ, ਬਸ ਵੇ ਬਦਲਤਾ ਕੁਐਸਚਨ ਪੁੱਛਣ ਦਾ। Which of the following is not the way of formative assessment? ਕਹਿੰਦਾ ਫਾਰਮੇਟਿਵ ਅਸੈਸਮੈਂਟ ਦਾ ਮਤਲਬ ਕਿਹੜਾ ਤਰੀਕਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ? ਦੇਖੋ, ਸਿਰਫ ਭਾਸ਼ਾ ਬਦਲੀ ਹੈ, ਕੁਐਸਚਨ ਉਹੀ ਹੈ। ਦੇਖੋ, ਦੋ ਵਾਰ ਆ ਗਿਆ same question. So annual examination, assignment, group work, classroom discussion। Classroom discussion ਤਾਂ ਹੈਗਾ ਜੀ, ਠੀਕ ਹੈ, ਫਾਰਮੇਟਿਵ ਦਾ। ਗਰੁੱਪ ਵਰਕ ਵੀ ਹੁੰਦਾਗਾ, ਅਸਾਈਨਮੈਂਟ ਵੀ ਹੁੰਦੀਆਂ ਨੇ, ਪਰ ਜੋ ਜਿੱਥੇ ਸ਼ਬਦ ਆ ਗਿਆ ਐਨੂਅਲ ਐਗਜ਼ਾਮੀਨੇਸ਼ਨ, ਇਹ ਫਾਰਮੇਟਿਵ ਅਸੈਸਮੈਂਟ ਦਾ ਹਿੱਸਾ ਨਹੀਂ ਹੋਏਗਾ, ਇਹ ਮੇਰਾ ਹੋਏਗਾ ਜੀ ਸਮੇਟਿਵ ਅਸੈਸਮੈਂਟ ਦਾ ਹਿੱਸਾ। ਸੋ ਸਾਡਾ ਸਹੀ ਆਨਸਰ ਆਊਗਾ option A. So I hope ਕਿ ਤੁਹਾਨੂੰ ਕੁਐਸਚਨ ਵੀ ਈਜ਼ੀ ਲੱਗ ਰਹੇ ਹੋਣਗੇ, ਕਿਉਂਕਿ ਆਪਾਂ ਹਰ ਇੱਕ ਚੀਜ਼ ਨੂੰ ਬਹੁਤ ਡੀਪ ਤੇ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ। ਸੋ ਇੰਨਾ ਕਰਨ ਤੋਂ ਬਾਅਦ ਹੁਣ ਆਪਾਂ ਦੋ MCQ ਉਹ ਦੇਖਾਂਗੇ ਅਗਲੇ, ਜਿਹੜੇ ਕਿ ਆਪਣੇ ਰੀਸੈਂਟ ਪੇਪਰ ਦੇ ਵਿੱਚ ਆਏ ਹੋਏ ਆ, ਜੋ ਲਾਸਟ ਟਾਈਮ ਹੋਇਆ ਸੀਗਾ। ਹਾਂਜੀ, ਪਹਿਲਾ ਕੁਐਸਚਨ ਹੈ ਉਹਨਾਂ ਦੋਨਾਂ ਦੇ ਵਿੱਚੋਂ, the evaluation in a school that cover all aspects of learning development। ਦੇਖੋ, ਸੇਮ ਹੀ ਡੈਫੀਨੇਸ਼ਨ ਆ ਗਈ। ਕਹਿੰਦੇ ਉਹ ਮੁਲਾਂਕਣ ਜੋ ਵਿਦਿਆਰਥੀਆਂ ਜਾਂ ਸਿੱਖਿਆਰਥੀਆਂ ਦੇ ਵਿਕਾਸ ਦੇ ਸਾਰੇ ਪੜਾਵਾਂ ਨੂੰ ਧਿਆਨ ਵਿੱਚ ਰੱਖਦਾ ਹੈ, ਉਹੀ ਤਾਂ ਸਾਡਾ ਟੌਪਿਕ ਹੈ ਅੱਜ, ਠੀਕ ਹੈ, ਉਹੀ ਤਾਂ ਅਸੀਂ ਪੜ੍ਹੀ ਜਾ ਰਹੇ ਹਾਂ। ਉਹਨੂੰ ਅਸੀਂ ਬੋਲਦੇ ਹਾਂ ਜੀ CCE। ਤਾਂ CCE ਦੀ full form Continuous and Comprehensive Evaluation। ਮੇਰਾ ਆਪਸ਼ਨ B ਆਊਗਾ ਜੀ ਰਾਈਟ ਆਨਸਰ ਇੱਥੇ, ਲਗਾਤਾਰ ਅਤੇ ਵਿਆਪਕ ਮੁਲਾਂਕਣ। ਸੋ ਦੇਖੋ, ਕਿੰਨਾ ਈਜ਼ੀ ਕੁਐਸਚਨ ਆਇਆ ਹੋਇਆ ਇਸ ਵਾਰ। ਅਗਰ ਟੌਪਿਕ ਦੀ ਥੋੜੀ ਜਿਹੀ ਸਮਝ ਹੈਗੀ ਹੈ ਤਾਂ ਬੜਾ ਸੌਖੇ ਤਰੀਕੇ ਨਾਲ ਜਿਹੜਾ ਕੁਐਸਚਨ ਹੈ ਉਹ ਹੋ ਜਾਏਗਾ।
ਹਾਂਜੀ, ਆਪਣਾ ਫਿਫਥ MCQ ਆ ਗਿਆ ਅੱਜ ਦਾ। Which of the following is the function of summative assessment? ਕਿ ਸੰਖੇਪ ਮੁਲਾਂਕਣ। ਦੇਖੋ, ਸਮੇਟਿਵ ਨੂੰ ਸੰਖੇਪ ਵੀ ਲਿਖ ਦਿੰਦੇ ਨੇ ਕਿ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਡਿਫਰੈਂਟ ਡਿਫਰੈਂਟ ਵਰਡ ਯੂਜ਼ ਕਰ ਲੈਂਦੇ ਨੇ, ਪਰ ਇੰਗਲਿਸ਼ ਦੇ ਵਿੱਚ ਉਹੀ ਰਹੂਗਾ ਜੀ, ਸਮੇਟਿਵ ਤੇ ਉਧਰੋਂ ਫਾਰਮੇਟਿਵ। ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਹੜਾ ਸੰਖੇਪ ਮੁਲਾਂਕਣ ਦਾ ਟੀਚਾ ਹੈ? ਠੀਕ ਹੈ, ਪਹਿਲਾ ਆਪਸ਼ਨ ਆ ਗਿਆ focus on product of learning, product of learning। ਦੂਜਾ ਹੈਗਾ focus on process of learning। ਦੇਖੋ, ਪ੍ਰੋਸੈਸ ਤਾਂ ਆਉਂਦਾ ਜੀ ਮੇਰਾ ਫਾਰਮੇਟਿਵ ਦੇ ਵਿੱਚ, ਕਿਰਿਆ, ਬਟ ਮੇਰਾ ਪ੍ਰੋਡਕਟ ਆਉਂਦਾ ਹੈਗਾ ਸਮੇਟਿਵ ਦੇ ਵਿੱਚ। ਤੋਂ ਮੇਰਾ ਆਪਸ਼ਨ A ਜਿਹੜਾ ਹੈਗਾ ਉਹ ਸਹੀ ਲੱਗ ਰਿਹਾ। ਇੱਕ ਵਾਰ C ਤੇ D ਵੀ ਦੇਖ ਲੈਂਦੇ ਆ। Focus on improvement of student learning, ਠੀਕ ਹੈ, ਇੰਪਰੂਵਮੈਂਟ ਜਿੱਥੇ ਸ਼ਬਦ ਆ ਗਿਆ, ਉਹ ਵੀ ਮੇਰਾ ਫਾਰਮੇਟਿਵ ਨਾਲ ਹੀ ਸੰਬੰਧਿਤ ਹੈ ਜੀ। ਠੀਕ ਹੈ, ਡਾਇਗਨੋਸਿਸ ਕਰਕੇ ਉਹਨੂੰ ਇੰਪਰੂਵ ਕਰਨਾ ਸਟੱਡੀ ਨੂੰ, ਜਿੱਥੇ ਬੱਚਾ ਡਿਫਿਕਲਟੀ ਫੀਲ ਕਰ ਰਿਹਾ। ਡੀ ਆਪਸ਼ਨ ਹੈ focus on giving direction to the teacher। ਦੇਖੋ, ਟੀਚਰ ਨੂੰ ਹਦਾਇਤਾਂ ਦੇਣੀ ਹੈ ਤਾਂ ਕੁਝ ਵੀ ਨਹੀਂ ਹੈਗਾ, ਹਨਾ, ਇਹ ਕੋਈ ਲਿੰਕ ਨਹੀਂ ਹੈਗਾ। ਸੋ ਮੇਰਾ ਸਮੇਟਿਵ ਅਸੈਸਮੈਂਟ ਦਾ ਮੇਨ ਕੀ ਫੰਕਸ਼ਨ ਹੈਗਾ? ਸਿੱਖਣ ਦੇ ਉਤਪਾਦ ਤੇ ਧਿਆਨ। ਠੀਕ ਹੈ, ਤਾਂ ਇੱਥੇ ਮੇਰਾ ਪ੍ਰੋਡਕਟ ਸਹੀ ਆਊਗਾ। ਦੇਖੋ, ਇਹਦੇ ਵਿੱਚੋਂ ਵੀ ਕੁਐਸਚਨ ਬਣ ਗਿਆ, ਤਾਂ ਕਰਕੇ ਮੇਰਾ ਸਹੀ ਆਪਸ਼ਨ ਆਊਗਾ ਜੀ ਆਪਸ਼ਨ ਏ, ਪ੍ਰੋਡਕਟ ਹੁੰਦਾ ਜੀ ਸਮੇਟਿਵ ਅਸੈਸਮੈਂਟ ਦੇ ਨਾਲ ਰਿਲੇਟਡ। ਸੋ ਇਹ ਆਪਣੇ ਕੁਐਸਚਨ ਆਏ ਹੋਏ ਆ। ਦੇਖੋ, MCQ ਹੋਰ ਵੀ ਬਹੁਤ ਆਏ ਹੋਏ ਆ ਇਸ ਟੌਪਿਕ ਦੇ ਵਿੱਚੋਂ, ਪਰ ਮੈਂ ਕੁਝ ਕੀ ਕੀਤਾ, ਕੁਝ ਮੈਂ ਜ਼ਿਆਦਾ ਪੁਰਾਣੇ ਪੇਪਰਾਂ ਦੇ ਲੈ ਲਏ, 13, 14, 15 ਵਾਲਿਆਂ ਦੇ, ਕੁਝ ਮੈਂ ਲੇਟੈਸਟ ਦੇ ਵੀ ਲੈ ਲਏ, ਹਨਾ। ਤੁਹਾਨੂੰ ਆਈਡੀਆ ਹੋ ਗਿਆ ਹੋਣਾ। ਹਾਲਾਂਕਿ MCQ ਦੀ ਆਪਣੀ ਕਲਾਸ ਇੱਕ ਡਿਫਰੈਂਟ ਹੀ ਲੱਗਣੀ ਹੈ ਜਦੋਂ ਆਪਣਾ ਪੂਰਾ ਹੋ ਗਿਆ। 28 ਵੀਡੀਓਜ਼ ਹੋ ਚੁੱਕੀਆਂ ਨੇ, ਥੋੜਾ ਜਿਹਾ ਕੰਮ ਬਚਿਆ ਹੁਣ ਆਪਣਾ। ਤਾਂ ਇਹ ਆਪਣਾ ਪੂਰੀ ਸੀ ਅੱਜ ਦੀ ਕਲਾਸ CCE ਬਾਰੇ। ਬਹੁਤ ਧਿਆਨ ਨਾਲ ਸਮਝਿਓ। ਇੱਕ ਗੱਲ ਜ਼ਰੂਰ ਕਹੂੰਗਾ ਕਿ ਸਾਈਕੋ ਈਜ਼ੀ ਹੈ, CDP easy ਹੈ, ਬਸ ਸਮਝੋ, ਰੱਟੇ ਨਾ ਲਾਓ। ਰੱਟੇ ਲਾਓਗੇ ਫਿਰ ਕੰਮ ਔਖਾ। ਦੇਖੋ, ਕਿਉਂਕਿ ਜੇ ਸਮਝਿਆ ਹੋਊਗਾ ਤਾਂ ਕੁਐਸਚਨ ਨੂੰ ਭਾਵੇਂ ਉਹਨਾਂ ਨੇ ਮੋਲਡ ਕਰਕੇ ਪਾਤਾ ਨਾ, ਤਾਂ ਫਿਰ ਵੀ ਤੁਸੀਂ ਕਰ ਹੀ ਲੈਣਾ ਹੈਗਾ। ਸੋ ਇਹ ਆਪਣਾ ਟੌਪਿਕ ਹੋ ਗਿਆ ਜੀ ਕੰਪਲੀਟ। ਅਗਰ ਤੁਹਾਨੂੰ ਕਲਾਸ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ, ਕਿਉਂਕਿ ਫ੍ਰੀ ਆਫ ਕਾਸਟ ਵੀਡੀਓਜ਼ ਨੇ ਤੇ ਸਭ ਤੱਕ ਪਹੁੰਚਾਓ ਜੋ ਕਿਸੇ ਵੀ ਕੋਚਿੰਗ ਸੈਂਟਰ ਤੇ ਆਪਣੀ ਫੀਸ ਨਹੀਂ ਦੇ ਸਕਦੇ ਕਿਸੇ ਵੀ ਕਾਰਨ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। So that's all for today. Thank you ਜੀ, thank you so much for listening.